ਆਪਰੇਸ਼ਨ ਪ੍ਰਹਾਰ 2 ਤਹਿਤ ਗੁਰਦਾਸਪੁਰ ਪੁਲਿਸ ਨੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਦੀ ਅਗਵਾਈ ਹੇਠ ਬੱਸ ਸਟੈਂਡ, ਰੇਲਵੇ ਸਟੇਸ਼ਨ ਸਮੇਤ ਅਲੱਗ-ਅਲੱਗ ਜਗ੍ਹਾ ਤੇ ਚਲਾਇਆ ਸਰਚ ਆਪਰੇਸ਼ਨ ਅਤੇ 25 ਲੋਕਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ।
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਆਪਰੇਸ਼ਨ ਪ੍ਰਹਾਰ 2 ਜਿਹੜਾ ਹੈਗਾ ਉਹ ਸਟਾਰਟ ਹੋਇਆ ਹੈਗਾ। ਤੋ ਇਹਦੇ ਕਰਕੇ ਜਿਹੜਾ ਪੁਲਿਸ ਵੱਲੋਂ ਲਗਾਤਾਰ ਜਿਹੜੇ ਹੈਗੇ ਬਦਮਾਸ਼ਾਂ ਤੇ, ਵਾਂਟਡ ਕ੍ਰਿਮੀਨਲਸ ਤੇ, ਇਸ ਤੋਂ ਇਲਾਵਾ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਹੈਗੇ, ਜਿਹੜੇ ਵੱਖ-ਵੱਖ ਕੇਸਿਸ 'ਤੇ ਵਾਂਟਡ ਹੈਗੇ, ਉਹਨਾਂ ਦੇ ਖਿਲਾਫ ਲਗਾਤਾਰ ਜਿਹੜਾ ਐਕਸ਼ਨ ਹੋ ਰਿਹਾ ਹੈਗਾ। ਅਸੀਂ ਸਵੇਰ ਲਗਭਗ 25 ਦੇ ਲਗਭਗ ਬੰਦੇ ਹੈਗੇ ਉਹ ਜਿਹੜੇ ਹੈਗੇ ਰਾਉਂਡ ਅਪ ਕੀਤੇ ਹੈਗੇ ਵੱਖ-ਵੱਖ ਕੇਸਾਂ ਦੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡੇ ਵੱਲੋਂ ਏਰੀਆ ਡੋਮੀਨੇਸ਼ਨ ਵਾਸਤੇ ਵੀ ਸਾਰੀ ਐਕਸਰਸਾਈਜ਼ ਆ ਉਹ ਕੀਤੀ ਜਾ ਰਹੀ ਹੈ। ਤਾਂ ਹੁਣ ਐਸਪੀ ਹੈੱਡਕੁਆਟਰ ਸਾਹਿਬ ਵੱਲੋਂ ਐਂਡ ਜਿਹੜੀ DSP city and DSP command control ਵੱਲੋਂ ਜਿਹੜਾ ਹੈਗਾ ਇੱਥੇ ਇੱਕ ਕੋਂਬਿੰਗ ਆਪਰੇਸ਼ਨ ਬੱਸ ਸਟੈਂਡ ਦੇ ਵਿੱਚ ਚਲਾਇਆ ਗਿਆ ਸੀਗਾ, ਜਿੱਥੇ ਪ੍ਰੋਪਰ ਜਿਹੜੀ ਹੈਗੀ ਚੈਕਿੰਗ ਕੀਤੀ ਗਈ ਹੈ। ਇਹਦੇ ਇਲਾਵਾ ਜਿਹੜੇ ਵਹੀਕਲਸ ਹੈਗੇ ਇਹਨਾਂ ਦੀ ਵੀ ਚੈਕਿੰਗ ਕੀਤੀ ਗਈ ਹੈ। ਤਾਂ ਪੁਲਿਸ ਵੱਲੋਂ ਜਿਹੜਾ ਹੈਗਾ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਜਿਹੜਾ ਵੱਖ-ਵੱਖ ਜਿਹੜੇ ਆਪਰੇਸ਼ਨਸ ਹੈਗੇ ਉਹ ਜਿਹੜੇ ਹੈਗੇ ਉਹ ਕੰਟੀਨਿਊ ਰਹਿਣਗੇ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, thank you.